ਆਮ ਤੌਰ ਤੇ ਅਸੀਂ ਕੀ ਕਹਿੰਦੇ ਆ ਕਿ ਜੀ ਬੀਅਰ ਪੀਣੀ, ਵਿਸਕੀ ਪੀਣੀ, it's a social drink, it's a social status, ਕਿ ਅਮੀਰ ਲੋਕ ਵੀ ਪੀਂਦੇ ਹੁੰਦੇ ਨੇ। ਬੱਚਿਓ, ਅਮੀਰ ਲੋਕ ਤੀਹ ਐਮ ਐਲ ਪੈਗ ਨੂੰ ਦੋ ਘੰਟੇ 'ਚ ਪੀਂਦੇ ਨੇ, ਸਾਡੇ ਇੱਥੇ ਤਿੰਨ ਮਿੰਟਾਂ 'ਚ ਇੱਕ ਬੋਤਲ ਪੀ ਜਾਂਦੇ ਨੇ। ਤਾਂ ਇਹਨੂੰ ਅਸੀਂ ਸੋਸ਼ਲ ਡਰਿੰਕ ਨਹੀਂ ਕਹਿ ਸਕਦੇ। ਸੋਸ਼ਲ ਡਰਿੰਕ ਦਾ ਸਾਡੇ ਸੰਵਿਧਾਨ ਦੇ ਵਿੱਚ ਪੈਮਾਨਾ ਹੈ ਕਿ ਅਗਰ ਤੁਸੀਂ ਕਦੀ ਕਦਾਈ ਕਿਸੇ ਵਿਆਹ ਸ਼ਾਦੀ ਪਾਰਟੀ ਦੇ ਵਿੱਚ ਤੀਹ ਐਮ ਐਲ ਸ਼ਰਾਬ ਪੀਤੀ ਹੈ, ਤੀਹ ਐਮ ਐਲ ਆਸਾਨ ਭਾਸ਼ਾ 'ਚ ਦੋ ਬੜੇ ਚਮਚ, ਤਾਂ ਤੁਹਾਡੇ ਉਸ ਸ਼ਰਾਬ ਪੀਣੀ ਨੂੰ ਸੋਸ਼ਲ ਡਰਿੰਕ ਕਿਹਾ ਜਾਂਦਾ। ਉਹ ਸ਼ਰਾਬ ਪੀ ਕੇ ਤੁਸੀਂ ਕਾਰ ਵੀ ਚਲਾ ਰਹੇ ਹੋ, ਸਕੂਟਰ ਵੀ ਚਲਾ ਰਹੇ ਹੋ, ਕੋਈ ਪੁਲਿਸ ਮੁਲਾਜ਼ਮ ਤੁਹਾਡਾ ਚਲਾਨ ਨਹੀਂ ਕੱਟਦਾ, ਕਿਉਂਕਿ ਉਹ ਸੰਵਿਧਾਨ ਵੱਲੋਂ ਪ੍ਰਮਾਣਿਤ ਹੈ। ਇਹਨੂੰ ਕਹਿੰਦੇ ਅਸੀਂ ਸੋਸ਼ਲ ਡਰਿੰਕ। ਜੇ ਕੋਈ ਬੰਦਾ ਰੋਜ਼ ਦਾਰੂ ਦੀ ਬੋਤਲ ਪੀ ਰਿਹਾ, ਉਹ ਸੋਸ਼ਲ ਡਰਿੰਕ ਨਹੀਂ ਹੈ, ਉਹ ਨਸ਼ਾ ਹੈ। ਜੇ ਅਸੀਂ ਕਿਸੇ ਵਿਆਹ ਸ਼ਾਦੀ ਪਾਰਟੀ ਦੇ ਵਿੱਚ ਗਏ, ਉੱਥੇ ਜਾ ਕੇ ਅਸੀਂ ਤੀਹ ਐਮ ਐਲ ਯਾਨੀ ਦੋ ਬੜੇ ਚਮਚ ਸ਼ਰਾਬ ਦੇ ਪੀ ਕੇ ਆਪਣਾ ਸਕੂਟਰ, ਮੋਟਰਸਾਈਕਲ, ਕਾਰ ਚਲਾ ਕੇ ਘਰ ਪਹੁੰਚ ਗਏ, ਉਹਨੂੰ ਕਹਿੰਦੇ ਆ ਸੋਸ਼ਲ ਸਟੇਟਸ। ਜੇ ਤੁਸੀਂ ਉੱਥੇ ਸ਼ਰਾਬ ਪੀ ਕੇ ਪੰਡਾਲ 'ਚ ਗਿਰੇ ਪਏ ਹੋ, ਚਾਰ ਬੰਦਿਆਂ ਨਾਲ ਲੜ ਰਹੇ ਹੋ, ਦਸ ਬੰਦਿਆਂ ਨੂੰ ਗਾਲਾਂ ਕੱਢ ਰਹੇ ਹੋ, ਉਲਟੀਆਂ ਤੁਸੀਂ ਕਰ ਰਹੇ ਹੋ, ਬੇਹੋਸ਼ ਹੋ ਕੇ ਤੁਸੀਂ ਗਿਰ ਗਏ, ਚਾਰ ਬੰਦੇ ਤੁਹਾਨੂੰ ਘਰ ਛੱਡਣ ਆ ਰਹੇ ਨੇ, ਤਾਂ ਉਹ ਬੱਚਿਓ ਸੋਸ਼ਲੀ ਸਟੇਟਸ ਨਹੀਂ ਹੈ, that is a socially suicide. ਅਗਲੀ ਵਾਰ ਸਾਹਮਣੇ ਵਾਲਾ ਬੁਲਾਉਣ ਤੋਂ ਪਹਿਲਾਂ ਦੋ ਸੌ ਵਾਰ ਸੋਚੇਗਾ ਕਿ ਪੰਜ ਸੌ ਦਾ ਇਹਨੇ ਸ਼ਗਨ ਦਿੱਤਾ ਸੀ, ਹਜ਼ਾਰ ਦੀ ਇਹ ਸ਼ਰਾਬ ਪੀ ਗਿਆ, ਦੋ ਹਜ਼ਾਰ ਦਾ ਇਹਨੇ ਨੁਕਸਾਨ ਕਰਤਾ, ਪੰਜ ਹਜ਼ਾਰ ਰੁਪਏ ਇਹਨੂੰ ਘਰ ਛੱਡਣ ਤੇ ਲੱਗ ਗਿਆ, ਅੱਗੇ ਤੋਂ ਇਹਨੂੰ ਬੁਲਾਉਣਾ ਹੀ ਨਹੀਂ ਹੈ।